ਗੱਲ ਸੁਣ ਲੈ ਮੇਰੀ, ਤੂੰ ਤੜਕੇ ਦੀ ਮੈਨੂੰ ਪੁੱਛੀ ਜਾਨੀ ਏਂ ਵੀ ਕੀ ਹੋ ਗਿਆ, ਕੀ ਹੋ ਗਿਆ। ਮੈਂ ਤੈਨੂੰ ਇੱਥੇ ਤਾਂ ਹੀ ਲੈ ਕੇ ਆਇਆ ਸੀ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਦੇਖ, ਤੂੰ ਉਹਨਾਂ ਨੂੰ ਘਰੇ ਨਹੀਂ ਵੜਨ ਦੇਣਾ।
ਕਿੰਨਾਂ ਨੂੰ?
ਕੋਈ ਵੋਟਾਂ ਵਾਲਿਆਂ ਨੂੰ, ਹੋਰ ਕਿੰਨਾਂ ਨੂੰ? ਬਸ ਇਹੀ ਤਾਂ ਬੰਦੇ ਭੱਜੇ ਫਿਰਦੇ ਆ, ਹੋਰ ਰਹਿ ਕੌਣ ਗਿਆ ਪਿੱਛੇ ਘਰੇ ਆਉਣ ਵਾਲਾ, ਹੈਂ?
ਨਹੀਂ, ਤੂੰ ਆਪ ਜਾਨਾ ਅਕਾਲੀਆਂ ਨਾਲ ਆ, ਆਉਣਾ ਕਾਂਗਰਸੀਆਂ ਨਾਲ ਆ, ਮੈਨੂੰ ਦੱਸ ਦੇ ਵੋਟ ਪਾਉਣੀ ਕਿਹਨੂੰ ਆ?
ਤੇ ਪਾਉਣੀ, ਕਮਾਲ ਹੋ ਗਈ। ਤੇ ਜਿਹੜਾ ਕੁਛ ਦੇਊਗਾ, ਖਵਾਊਗਾ, ਪਿਆਊਗਾ, ਤੇ ਉਹਨਾਂ ਨੂੰ ਹੀ ਵੋਟ ਪਾਉਣੀ ਹੈ। ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਵੋਟਾਂ ਪਾਉਣ ਵਾਲੇ ਘੱਟ ਹੋਏ ਪਏ ਆ ਤੇ ਪਵਾਉਣ ਵਾਲੇ ਜ਼ਿਆਦੇ ਹੋਏ ਪਏ ਆ।
ਲਾਲਚੀਆ, ਲਾਹਨਤੀਆ, ਖਵਾਉਣ ਪਿਆਉਣ ਦਾ ਲੱਗਦਾ ਮੈਨੂੰ ਸਵੇਰ ਦਾ ਲੈ ਕੇ ਆਇਆ ਘਰੋਂ, ਪਤਾ ਨਹੀਂ ਕਿਹੜੀਆਂ ਗੱਲਾਂ ਦੇ ਮਗਰ ਪਿਆ। ਮੈਨੂੰ ਕੁਛ ਖਵਾ ਪਿਆ ਦੇ, ਭੁੱਖ ਲੱਗੀ ਮੈਨੂੰ।
ਤੈਨੂੰ ਮੈਂ ਕੀ ਹੁਣ ਪਿਆ ਦਾਂ, ਦੱਸ ਮੈਥੋਂ, ਪੁੱਠੀ ਗੱਲ ਸੁਣਨ ਲੱਗੀ ਸੀ ਤੂੰ।
ਖਵਾਉਣ ਪਿਆਉਣ, ਵੋਟਾਂ ਦੇ ਮਗਰ ਤਾਂ ਬੜਾ ਪਿਆ ਰਹਿਣਾ ਤੂੰ, ਤੈਨੂੰ ਪੈਸੇ ਨਹੀਂ ਦਿੰਦੇ ਉਹ? ਕੰਮ ਕਰ ਲੈ ਚਾਰ ਪੈਸਿਆਂ ਦਾ।
ਉਹ ਮੈਨੂੰ ਆਪ ਨਹੀਂ ਹਜੇ ਤੱਕ ਵੋਟਾਂ ਵਾਲਿਆਂ ਨੇ ਕੋਈ ਪੈਗ ਸ਼ੈਗ ਲਵਾਇਆ, ਕੋਈ ਕੁਛ ਪਾਇਆ। ਮੈਨੂੰ ਤਾਂ ਸਮਝ ਨਹੀਂ, ਮੈਂ ਵੋਟ ਕਿਹਨੂੰ ਪਾਵਾਂ, ਹੈਂ?
ਪੈਗ ਤੇ ਲੱਗਦਾ ਮੈਨੂੰ ਭੁੱਖ ਲੱਗੀ ਆ, ਰੋਟੀ ਨਹੀਂ ਖਾਣ ਦਿੱਤੀ ਤੂੰ ਮੈਨੂੰ ਸਵੇਰੇ ਘਰੇ।
ਮੈਂ ਰੋਟੀ ਨਹੀਂ ਖਾਣ ਦਿੱਤੀ, ਗੱਲ ਸੁਣ ਲੈ, ਤੂੰ ਮੈਨੂੰ ਗੁੱਸਾ ਸੀ ਇਸ ਗੱਲ ਦਾ? ਮੈਂ ਤੈਨੂੰ ਬਾਰ-ਬਾਰ ਇਹੀ ਗੱਲ ਕਹੀ ਹੈ ਨਾ ਵੀ ਉਹਨਾਂ ਨੂੰ ਆਪਾਂ ਘਰੇ ਨਹੀਂ ਵੜਨ ਦੇਣਾ। ਤੇ ਗੱਲ ਸੁਣ ਮੇਰੀ, ਤੇ ਜਿਹੜਾ ਵੀ ਆਵੇ ਉਹਨੂੰ ਸਾਰਿਆਂ ਨੂੰ ਹਾਂ ਕਰਨੀ ਹੈ। ਤੇ ਗੱਲ ਸੁਣ, ਤੇ ਵੋਟ ਆਪਾਂ ਉੱਥੇ ਹੀ ਪਾਉਣੀ ਹੈ ਜਿੱਥੇ ਪਾਉਣੀ ਹੈ, ਤੇ ਵੇਚਣੀ ਬੂਚਣੀ ਕੋਈ ਨਹੀਂ ਵੋਟ ਆਪਾਂ, ਠੀਕ ਹੈ ਨਾ? ਤੇ
ਪਤਾ ਮੈਨੂੰ ਤੇਰਾ ਲਾਲਚੀ ਦਾ।
ਪਤਾ ਤੈਨੂੰ ਲਾਲਚੀ ਦਾ, ਜੇ ਤਾਂ ਪਤਾ ਹੀ ਉਦੋਂ ਲੱਗੂ ਜਦੋਂ ਮੈਂ ਇਹਨੂੰ ਵੀ ਹਾਂ ਕਰਤੀ, ਉਹਨੂੰ ਵੀ ਹਾਂ ਕਰਤੀ, ਤੇ ਵੋਟ ਮੈਂ ਦੇਖੀਂ, ਮੈਂ ਕਿਸੇ ਆਜ਼ਾਦ ਪੰਛੀ ਨੂੰ ਪਾ ਆਊਂਗਾ।
ਆ ਬੰਨ੍ਹੇ ਤੇਰੇ ਮੂਹਰੇ ਹੱਥ, ਜਿੱਥੇ ਤੂੰ ਕਹੇਂਗਾ ਮੈਂ ਉੱਥੇ ਹੀ ਵੋਟ ਪਾ ਦੂੰ, ਮੈਨੂੰ ਕੁਛ ਖਵਾ ਦੇ।
ਚੱਲ ਆ ਜਾ ਫਿਰ, ਚੱਲ ਕੋਈ ਗੱਲ ਨਹੀਂ।
ਚੱਲ।
ਚੱਲ, ਚੱਲ, ਚੱਲ।